ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੇ ਮੀਡੀਆ ਵਾਲੇ ਤਕਰੀਬਨ ਤਕਰੀਬਨ ਸਾਰੀਆਂ ਸ਼ਖਸੀਅਤਾਂ ਨੂੰ ਜਾਣਦੇ ਆ, ਤੇ ਫਿਰ ਵੀ ਮੈਂ ਆਪਣੇ ਤੌਰ ਤੇ
ਸੋ ਨਿਹਾਲ। ਸੋ ਨਿਹਾਲ।
ਆਪਾਂ ਅੱਜ ਟੌਪਿਕ ਬਣਾ ਲੈਣਾ, ਐਵੀਡੈਂਸ ਨਾਲ ਗੱਲ ਕਰਾਂਗੇ ਸਾਰੀ, ਕੋਈ ਮਸਲਾ ਛੱਡਣਾ ਨਹੀਂ ਆਪਾਂ।
ਪ੍ਰੈਸ ਕਾਨਫਰੰਸ ਹੈ, ਕੀ ਮੁੱਦੇ ਤੇ ਲੈ ਕੇ?
ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਸੀਗਾ ਕਿ ਸਾਡੀ ਇੱਕ ਭੈਣ, ਮੁਸਲਮਾਨ ਭੈਣ ਜਿਹੜੀ ਹੈ, ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ, ਉਹਨੂੰ ਸੱਟ ਚੋਟ ਲੱਗੀ ਹੈ ਤੇ ਜਿਸ ਦਾ ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ। ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਹੈ ਕਿ ਉਹ ਜਿਹੜੇ ਨੇ ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ। ਤੇ ਉਹਦੇ ਵਿੱਚ ਇੱਕ ਸ਼ਹਿਰ ਦੀ ਜਥੇਬੰਦੀ ਹੈ ਸਿੱਖ ਤਾਲਮੇਲ ਕਮੇਟੀ, ਉਹਦੇ ਜਿਹੜਾ ਆਗੂ ਹੈ ਹਰਪਾਲ ਸਿੰਘ ਚੱਡਾ ਉਰਫ ਸ਼ੰਟੂ ਸ਼ੂਟਰ, ਤੇ ਉਹਦੇ ਨਾਲ ਉਹਦੇ ਜਿਹੜੇ ਸਾਥੀ ਨੇ ਤਰਜਿੰਦਰ ਸਿੰਘ ਪਰਦੇਸੀ, ਹਰਪ੍ਰੀਤ ਸਿੰਘ ਈਟੂ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਤੇ ਦਬਾਅ ਬਣਾਇਆ, ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ 295 ਲਾਓ, ਜਦ ਕਿ ਅਸੀਂ ਉਹਨਾਂ ਕੋਲੋਂ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ, ਜੇ ਕੋਈ ਤੁਹਾਡੇ ਨਾਲ ਵਧੀਕੀ ਹੋਈ ਹੈ, ਜੇ ਸਾਡੇ ਭਰਾ ਹੈ ਤਾਂ ਅਸੀਂ ਉਹਦੇ ਨਾਲ ਸਾਥ ਦੇਵਾਂਗੇ। ਉਹਨਾਂ ਕੋਈ ਸਬੂਤ ਨਹੀਂ ਦਿੱਤਾ। ਇਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜ਼ਿਆਦਤੀ ਨਹੀਂ ਹੋਣ ਦੇਵਾਂਗੇ। ਹੁਣ ਸਾਡੇ ਸਿੱਖਾਂ ਕੋਲ ਮਦਦ ਲੈਣ ਲਈ ਆਈ ਹੈ, ਹੁਣ ਸਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ। ਤੇ ਹੁਣ ਮੈਂ ਮੀਡੀਆ ਦੇ ਰਾਹੀਂ ਵੀ ਕਰਨਾ ਚਾਹੁੰਦਾ ਕਿ ਇਸ ਭੈਣ ਦੇ ਨਾਲ ਕੋਈ ਵੀ ਜ਼ਿਆਦਤੀ ਨਾ ਕੀਤੀ ਜਾਵੇ। ਸਿੱਖ ਸਮਾਜ ਇਹਦੇ ਨਾਲ ਖੜਾ ਆ। ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ, ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ, ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਸੀ।
ਬਾਈ ਇਸ